ਇਹ ਤਸਵੀਰਾਂ ਕੱਚੇ ਟੱਲੇ ਦੀਆਂ ਨੇ, ਜਿੱਥੇ ਕਿ ਪਵਿੱਤਰ ਜਲ ਸਰੋਵਰ ਹੈ ਔਰ ਇਸ ਸਰੋਵਰ ਦੇ ਵਿੱਚ ਜੇ ਸ਼ਨੀ ਐਤਵਾਰ ਨੂੰ, ਪੰਜ ਸ਼ਨੀ ਪੰਜ ਐਤਵਾਰ ਲਗਾਤਾਰ ਇਸ਼ਨਾਨ ਕਰੀਏ ਤਾਂ ਹਰ ਰੋਗ ਇੱਥੇ ਕੱਟਿਆ ਜਾਂਦਾ, ਇਹ ਇੱਥੇ ਮੰਨਣਾ ਹੈ। ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਕੱਚੇ ਟੱਲੇ ਤੋਂ ਖੇੜੀ ਨਿਗਾਹੀਆਂ ਦੇ ਨੇੜੇ ਪਿੰਡ ਬਜ਼ੁਰਗ ਵਾਲੀ ਸਾਈਡ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਅਸੀਂ ਪਹੁੰਚੇ ਹੋਏ ਹਾਂ ਔਰ ਉਸੇ ਸਥਾਨ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ, ਕਿਉਂਕਿ ਜਿਹੜੀ ਉਦਾਸੀਨ ਸੰਪਰਦਾਇ ਹੈ ਉਹਦੇ ਮੁਖੀ ਸੀ ਬਾਬਾ ਅਮਰਦਾਸ ਜੀ ਔਰ ਉਹਨਾਂ ਦੀ ਚਲਾਈ ਹੋਈ, ਵਰਸਾਈ ਹੋਈ ਸੇਵਾ ਅੱਜ ਕਰ ਰਹੇ ਨੇ ਮਹੰਤ ਬਾਬਾ ਜਰਨੈਲ ਦਾਸ ਜੀ। ਤਸਵੀਰਾਂ ਕੱਚੇ ਟਿੱਲੇ ਤੋਂ ਨੇ, ਜਿੱਥੇ ਕਿ ਅੱਜ ਅਸੀਂ ਪਹੁੰਚੇ ਹੋਏ ਹਾਂ। ਬੜੀ ਸ਼ਰਧਾ ਭਾਵਨਾ ਦੇ ਨਾਲ ਲੋਕ ਇੱਥੇ ਪਹੁੰਚਦੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਬਾਬਾ ਜੀ ਨੂੰ ਤੇ ਹੋਰ ਸੇਵਾਦਾਰਾਂ ਨੂੰ ਦੇਖ ਰਹੇ ਹੋ। ਇਸ ਸਥਾਨ ਦੇ ਉੱਪਰ ਤਕਰੀਬਨ ਹਰ ਪੂਰਨਮਾਸ਼ੀ ਦਾ ਦਿਹਾੜਾ ਭਰਦਾ ਇੱਥੇ। ਇਹ ਲੋਕ ਇੱਥੇ ਆਉਂਦੇ ਆ ਔਰ ਮਨੋਕਾਮਨਾ ਪੂਰੀਆਂ ਹੁੰਦੀਆਂ ਔਰ ਸੰਗਤਾਂ ਅੱਜ ਇੱਥੇ ਕਿਤੇ ਨਾ ਕਿਤੇ ਲੋਹ ਲੰਗਰ ਤਪ ਰਿਹਾ ਔਰ ਲੰਗਰ ਬਣ ਰਹੇ ਨੇ। ਗੁਰੂ ਕਾ ਪ੍ਰਸ਼ਾਦਾ ਜਿਹੜਾ ਇੱਥੇ ਤਿਆਰ ਹੋ ਰਿਹਾ ਔਰ ਸੰਗਤਾਂ ਸੇਵਾ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਬੀਬੀਆਂ ਭੈਣਾਂ ਸੇਵਾ ਦੇ ਵਿੱਚ ਡਟੀਆਂ ਹੋਈਆਂ ਨੇ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਕੱਚੇ ਟੱਲੇ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਅਸੀਂ ਪਹੁੰਚੇ ਹੋਏ ਹਾਂ।
ਅਸੀਂ ਤਾਂ ਜੀ ਇਹੀ ਅਰਦਾਸ ਕਰਦੇ ਹਾਂ ਜੀ, ਸਾਰੇ ਪੰਜਾਬ 'ਚ ਮਹਾਰਾਜ ਸੁੱਖ ਸ਼ਾਂਤੀ ਬਖਸ਼ੇ ਜੀ। ਲੋਕ ਹੜ੍ਹਾਂ ਨਾਲ ਬਹੁਤ ਜ਼ਿਆਦਾ ਜੀ ਪ੍ਰਭਾਵਿਤ ਨੇ।
4 ਸਾਲ।
3-4 ਸਾਲ ਤੋਂ ਸੇਵਾ ਕਰ, ਕਿਵੇਂ ਦਾ ਮਹਿਸੂਸ ਹੁੰਦਾ ਬਾਬਾ ਜੀ ਸੇਵਾ ਕਰਕੇ?
ਹਾਂ।
ਸੰਗਤ ਵੀ ਆਉਂਦੇ, ਕਿੱਦਾਂ ਦਾ ਮਹਿਸੂਸ ਹੁੰਦਾ?
ਵਧੀਆ ਹੁੰਦਾ ਜੀ। ਹਾਂ, ਜਾਂਦੇ ਹਾਂ ਅਸੀਂ ਗੁਰਦੁਆਰੇ 'ਚ ਵੀ ਵਗ ਜਾਂਦੇ ਹਾਂ ਅੰਮ੍ਰਿਤਸਰ।
ਠੀਕ ਹੈ, ਸੰਗਤਾਂ ਇੱਥੇ ਕਾਫੀ ਨੇੜੇ ਨੇੜੇ ਕਾਫੀ ਆਉਂਦੀਆਂ ਸੰਗਤਾਂ, ਹਨਾ?
ਹਾਂ, ਆਉਂਦੀਆਂ ਨੇ।
ਨੇੜੇ ਨੇੜੇ ਕਾਫੀ ਪਿੰਡਾਂ ਤੋਂ।
ਹਾਂ।
ਉਹ ਬਾਬਾ ਜੀ, ਕੀ ਅਰਦਾਸ ਕਰੋਗੇ, ਜਿਹੜੀ ਹੜ੍ਹ ਆਏ ਹੋਏ ਨੇ ਪੰਜਾਬ ਦੇ ਵਿੱਚ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਕੀ ਕਹਿਣਾ ਚਾਹੋਗੇ?
ਬਸ ਸੁੱਖ ਸ਼ਾਂਤੀ ਰੱਖੇ ਰੱਬ ਹੁਣ ਤਾਂ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੀ ਅਮਰਦਾਸ ਜੀ ਦੇ ਕੱਚੇ ਟੱਲੇ ਤੇ ਪੂਰਨਮਾਸੀ ਦਾ ਦਿਹਾੜਾ ਹੈਗਾ। ਆਏ ਸਾਲ, ਆਏ ਮਹੀਨੇ ਪੂਰਨਮਾਸੀ ਸੰਗਤਾਂ ਵੱਲੋਂ ਮਨਾਈ ਜਾਂਦੀ ਹੈ। ਬਾਬਾ ਅਮਰਦਾਸ ਜੀ ਦੀ ਬਹੁਤ ਕਿਰਪਾ ਹੈ। ਬਾਬਾ ਅਮਰਦਾਸ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਹੜ੍ਹ ਪੀੜਤਾਂ ਵਾਸਤੇ ਸੁੱਖ ਸ਼ਾਂਤੀਆਂ ਤੰਦਰੁਸਤੀਆਂ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।